ਹਲਕਾ ਗੁਰੂ ਵਰਸ ਹੈ ਸਾਮ ਸ਼ਾਮ ਸਿੰਘ ਦੇ ਘਰੇ ਆਪਾਂ ਇਲਾਕੇ ਦੀ ਸਮੂਚੀ ਕਾਲੀ ਦਲ ਦੀ ਲੀਡਰਸ਼ਿਪ ਬੈਠੀ ਹੈ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਨੀ ਮਾਨ ਜੀ ਤੇ ਬੋਬੀ ਮਾਨ ਜੀ ਦੋਨੋਂ ਹੀ ਇਹਨਾਂ ਨੇ ਝੂਠੇ ਕੇਸ ਪਾ ਕੇ ਉਹ ਅੰਦਰ ਭੇਜਿਆ ਇੱਕ ਹੈ ਜਿਆ ਪਰਿਵਾਰ ਹੈ ਜਿਹੜਾ ਵਕਰਾਂ ਨਾ ਖੜਦਾ ਤੇ ਕਾਲੀ ਦਲ ਦਾ ਵਾਪਾਧਾਰ ਹੈ ਐਮਪੀ ਸਾਹਿਬ ਸਰ ਜ਼ੁਰਾ ਸਿੰਘ ਮਾਨ ਮੇਰੇ ਪਿਤਾ ਬਾਦਲ ਸਾਹਿਬ ਦੇ ਸਭ ਤੋਂ ਨਜ਼ਦੀਕੇ ਸਾਥ ਸਾਥੀ ਉਸ ਸਮੇਂ ਜਦੋਂ ਬਹੁਤ ਬੁਰਾ ਦੌਰ ਸੀ ਨਾਲ ਬੰਧੇ ਹੁੰਦੇ ਸੀ ਬੰਦੂਕ ਲੈ ਕੇ ਜਦੋਂ ਲੋਕੀ ਡਰਦੇ ਹੁੰਦੇ ਸੀ ਪਤਾ ਨਹੀਂ ਕਿਹੜੇ ਕੋਈ ਕਰਦੇ ਨੇ ਆਤੀਤ ਇਸ਼ਤਾ ਦੂਵੀਂ ਇਸ਼ਤਾ ਪੀੜੀ ਤੇ ਪੀੜੀ ਚਲੀ ਜਾਂਦਾ ਉਹ ਨੋਨੀ ਤੇ ਬਾਬੀ ਜਮਾ ਭਰਾਵਾ ਮੰਗੂਆਂ ਸਾਰਾ ਪਰਿਵਾਰ ਹੀ ਭਰਾਵਾ ਮੰਗੂਆ ਇਹ ਬਈ ਇਸੇ ਥਰੋ ਇਨਾਂ ਮੰਨ ਤੋਂ ੱੱਕਾ ਹੋਇਆ ਤੇ ਜਿਨੇ ਕੀਤਾ ਹੁਣ ਤਾਂ 7-8 ਮਹੀਨੇ ਰਹਿ ਗਏ ਬੋਲ ਫੋਨ ਹੋ ਪਰਮਾਤਮਾ ਮੇਰ ਕਰਨ ਥੋੜਾ ਸਾਥ ਹੋਏ ਸਰਕਾਰ ਤੁਸੀਂ ਆਪਣੀ ਲੈ ਆਓ ਮੈਂ ਨਾ ਕਹਿਣਾ ਚਾਹਣਾ ਗੁਰੂ ਸਾਹਿਬ ਹਾਇ ਹਾਲੋ ਉਹਨੇ ਜਿਹੜੇ 2-4 ਹਜ਼ਾਰ ਵਾਲੀ ਕਸਰ ਜੀ ਕੱਢਦੇ ਆ ਆ ਪਤਾ ਨਹੀਂ ਜਮਾਂ ਹੀ ਨੇੜੇ ਦੇ ਨੇੜੇ ਲਿਆ ਕੇ ਨਾ ਹੁਣ ਤਾਂ ਛੱਲ 10-20 ਹਜ਼ਾਰ ਦੀ ਲਾਓ ਵਧੀਆ ਮੰਤਰੀ ਬਣਾ ਕੇ ਉਹਨੂੰ ਭੇਜਾਂਗੇ ਇੱਥੇ ਥੋੜੀ ਸੇਵਾ ਕਰੇਗੋ ਅੱਜ ਲੋੜ ਹੈ ਪੰਜਾਬ ਨੂੰ ਬਚਾਉਂਦੀ ਹਾਲਾਤ ਦੇ ਕੀ ਬਣੇ ਪਏ ਮੈਂ ਥੋੜੇ ਦਿਨ ਪਹਿਲਾਂ ਬੈਠਾ ਸੋਚੀ ਜਾਂਦਾ ਸੀ ਕਿ ਪਿਛਲੇ 60 ਸਾਲਾਂ 'ਚ ਕਿਹੜੇ ਮੁੱਖ ਮੰਤਰੀ ਬਣੇ ਐ ਤੇ ਉਹਨਾਂ ਨੇ ਕੀ ਕੀਤਾ ਫਿਰ ਮੈਨੂੰ ਗੇਲ ਲੱਗ ਗਿਆ ਇੱਕ ਤੋਂ ਬਹੁਤ ਮੰਤਰੀ ਜਾਨੀ ਜ਼ੈਲ ਸਿੰਘ ਬਣੇ ਕਿਸੇ ਨੂੰ ਨਹੀਂ ਪਤਾ ਉਹਨਾਂ ਨੇ ਕੀ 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 ਦੇਣਾ ਉਹਨਾਂ ਦੇ ਪੰਜਾਬ ਕੋਈ ਕਿਹੜਾ ਪੁਲ ਬਣਾਇਆ ਕਿਹੜੀ ਸੜਕ ਬਣੀ ਕੁਝ ਵੀ ਨਹੀਂ ਪਤਾ ਨਾ ਕੋਈ ਕੀਤਾ ਦਰਪਾਰਾ ਸਿੰਘ ਬਣੇ 5 ਸਾਲ ਕਾਂਗਰਸ ਦੇ ਬੈਂ ਸਿੰਘ ਬਣੇ 5 ਸਾਲ ਕਾਂਗਰਸ ਦਾ ਕੈਪਟਨ ਮਨਿੰਦਰ ਸਿੰਘ 10 ਸਾਲ ਬਣਿਆ ਕਾਂਗਰਸ ਕਾਂਗਰਸ ਦਾ ਜਿਵੇਂ ਆਏ ਸੀ ਤਾਂ ਉਵੇਂ ਹੀ ਚਲੇ ਗਏ ਡੱਠਾ ਨਹੀਂ ਤੋੜਿਆ ਕੱਲਾ ਰਾਜ ਕਰਨ ਵਾਸਤੇ ਆਉਂਦੇ ਐ ਪੰਜ ਸਾਲ ਐਸ਼ ਕਰਨ ਵਾਸਤੇ ਆਉਂਦੇ ਲੁੱਟਣ ਆਉਂਦੇ ਐ ਤੇ ਹੁਣ ਆਲਾ ਤਾਂ ਜਮੇ ਪਾਗਲ ਹੈ ਕਿਹੜੇ ਸ਼ਰਮ ਹੁੰਦੀ ਹੈ ਕਿ ਮੁੱਖ ਮੰਤਰੀ ਐ ਤੁਸੀਂ ਦੇਖ ਲਓ 30 ਸਾਲ ਆਏ ਐ ਮੁੱਖ ਮੰਤਰੀ ਠੇ ਪੰਜੇ ਛੇ ਉਹਨਾਂ ਦਾ ਮੁਕਾਬਲਾ ਵੱਡੇ ਬਾਦਲ ਸਾਹਿਬ ਜਿਹੜੇ 22 ਸਾਲ ਸਨ ਪੰਜ ਵਾਰ ਮੁੱਖ ਮੰਤਰੀ ਬਣੇ ਮੈਂ ਕਿਤੇ ਕਿਤੇ ਸੋਚਦਾ ਹੁੰਨਾ ਹੈ ਜੇ ਬਾਪੂ ਬਾਦਲ ਸਿਆਸਤ ਚ ਨਾਲ ਦੇ ਤੇ ਐ ਜਿਹੜੇ 6 ਆਏ ਸੀ ਐ ਜਿਹੇ 4 ਖੁਰ ਆ ਜਾਂਦੇ ਕਿਹਨੇ ਟਿਊਬ ਕਨੈਕਸ਼ਨ ਦੇਣੇ ਸੀ ਕਿਹਨੇ ਮੋਕੇ ਦੇਣੇ ਸੀ ਕਿਹਨੇ ਪੱਕੇ ਖਾਲੇ ਬਣਾਉਣੇ ਸੀ ਕਿਹਨੇ ਬਾਰਡਰ ਤੇ ਜ਼ਮੀਨਾਂ ਦੇਣੀਆਂ ਸੀ ਕਿਹਨੇ ਆਟਾ ਦਾਣ ਦੇਣਾ ਸੀ ਕਿਹਨੇ ਸ਼ਗਨ ਦੇਣਾ ਸੀ ਕਿਹਨੇ ਪੈਨਸ਼ਨ ਦੇਣਾ ਸੀ ਕਿਹਨੇ ਸਾਨੂੰ ਐਮਐਸਬੀ ਲਿਆਉਣੀ ਸੀ ਥੋੜੀ ਅੰ ਪਿੰਡਾਂ ਚ ਮੰਡੀਆਂ ਬਣਾਉਣੀਆਂ ਸੀ ਬੰਦਾ ਹੀ ਨਿਸ਼ਾਨਾ ਕੁਝ ਕੀਤਾ ਆ ਤੁਸੀਂ ਕੱਲ ਦੇਖ ਲੋ ਜਦੋਂ ਹੁੰਦੇ ਸਰਕਾਰ ਤੁਸੀਂ ਉਹ ਬੰਦੀ ਉਹਨਾਂ ਦਾ ਨਿਸ਼ਾਨਾ ਰਾਜ ਕਰਨਾ ਨਹੀਂ ਸੀ ਉਹਨਾਂ ਸੀ ਕੱਲਾ ਸੇਵਾ ਕਰਨਾ ਸਵੇਰੇ 4 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਕਿਸੇ ਨਾ ਕਿਸੇ ਪਿੰਡ 'ਚ ਸ਼ਹਿਰ 'ਚ ਮੰਡੀ 'ਚ ਹੁੰਦੇ ਦੱਸੋ ਕੀ ਚਾਹੀਦਾ ਦੱਸੋ ਕੀ ਕਰਨਾ ਹੈ ਤੁਸੀਂ ਜਿੰਨੀ ਡਿਵੈਲਪਮੈਂਟ ਹੈ ਦੇਵਨ ਵਿਕਾਸ ਤਾਂ ਉਦੋਂ ਹੀ ਹੋਈ ਐ ਜਦੋਂ ਕਾਲੀ ਸਰਕਾਰ ਆਉਂਦੀ ਐ ਇੱਕ ਨਿਸ਼ਾਨੀ ਥੋੜੀ ਕਿਸੇ ਦੀ ਨਹੀਂ ਐ ਆ ਸਾਰੇ ਦੂਜੇ ਐਮਐਲਏ ਬਣਨ ਵਾਸਤੇ ਗਨਮੈਨ ਲੈਣ ਵਾਸਤੇ ਚੇਅਰਮੈਨੀਆਂ ਲੈਣ ਵਾਸਤੇ ਮੰਤਰੀ ਬਣਨ ਵਾਸਤੇ ਆਉਂਦੇ ਐ ਕਿ ਮੰਤਰੀ ਬਣ ਜਾਣਗੇ ਹੋਰ ਫੇਫੀ ਢੋਰੀ ਮਾਰਾਂਗੇ ਅੱਜ ਦੀ ਸਰਕਾਰ ਆ ਝਾਰੂ ਵਾਲੀ ਤੱਕ ਰਕਾੜੀ ਤੋੜ ਦੇ ਮੈਨੂੰ ਲੱਗਦਾ ਇਹ ਤਾਂ ਮਾੜੀ ਸਰਕਾਰ ਮੈਨੂੰ ਲੱਗਦਾ ਪੂਰੇ ਹਿੰਦੁਸਤਾਨੀ ਦੁਨੀਆ ਜਿਵੇਂ ਨਹੀਂ ਕੋਈ ਬਣਾ ਰਹੀ ਇਹਨਾਂ ਦਾ ਫਿਕਰ ਨਹੀਂ ਲੁੱਟਣ ਤਾਂ ਲੱਗ ਗਿਆ ਆਪਣੀ ਸ਼ਕਲ ਦਿਖਾਉਣ ਵਾਸਤੇ ਘੱਟੋ ਘੱਟ ਹਜ਼ਾਰ ਕਰੋੜ ਲਾਉਂਦਾ ਕੋਈ ਕੰਧ ਨਹੀਂ ਛੱਡੀ ਆਜੋ ਭਗਵਾਨ ਦਵਾਨ ਕੋਈ ਸੜਕ ਨਹੀਂ ਛੱਡੀ ਝੂਠ ਤੇ ਝੂਠ ਬੋਚੀ ਜਾਂਦਾ ਫੋਟੋ ਲਾ ਲਾ ਕੇ ਮੈਂ ਕਿਹਨਾਂ ਜਿਹੜੀ ਫੋਟੋ ਇੰਨੇ ਲੋਕੀ ਦੁਖੀ ਹੋਏ ਬੈਠੇ ਰਿਹਾ ਫੋਟੋ ਤੋਂ ਅਰੇ ਬੱਤ ਆ ਜਾਂ ਤਾਂ ਨੀੜੇ ਇੱਕ ਕੁਛ 2000 ਮਹੀਨੇ ਦਾ ਫਿਰ ਸਾਰੇ ਖੇਤਰ ਮਾਰੇ ਕਰਨੇ ਉਹ ਫੋਟੋ ਨੂੰ ਐਸ ਕਰਕੇ ਗੁਰੂ ਸਾਹਿਬ ਬੇਨਤੀ ਕਰਦਾ ਦੇਖੋ ਬਹੁਤ ਆਪਾਂ ਪਿੱਛੇ ਰਹਿ ਗਏ ਆ ਮੈਨੂੰ ਤੁਹਾਡੇ ਤੇ ਮਾਨ ਹੈ ਕਿਉਂਕਿ ਤੁਸੀਂ ਮੈਨੂੰ ਪਾਰਲੀਮੈਂਟ ਦਾ ਮੌਕਾ ਦਿੱਤਾ ਤੇ ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ ਕਿ ਮੌਕਾ ਕਿਵੇਂ ਆਜੇ ਆ ਜਿਹੜਾ ਫਿਰੋਜ਼ਪੁਰ ਪਾਰਲੀਮੈਂਟ ਹੈ ਤੁਹਾਨੂੰ ਇਹ ਜਾ ਨਜ਼ਾਰਾ ਲਿਆ ਕੇ ਦਿਖਾ ਦੂੰਗਾ ਐਨੇ ਤੁਹਾਨੂੰ ਜਿਹੜੀਆਂ ਕਿਸੇ ਚੀਜ਼ ਦੀ ਕਮੀ ਵੇਰ ਨਹੀਂ ਦੇਣਾ ਨਾਲੇ ਤੁਹਾਨੂੰ ਪਤਾ ਮੇਰੇ ਕੰਮ ਕਰਨ ਦਾ ਤਰੀਕਾ ਪਤਾ ਹੈ ਨਾ ਅਜ ਦਲਾਹਾਬਾ ਜਾ ਕੇ ਦੇਉ ਹੂੰ ਉਹ ਜਾਈ ਮਾਰੂ ਸਾਰਾ ਬੋਲੇ ਐ ਸਾਨਹਾਰ ਜੀ ਨਿਹਾਲ ਜਿੰਨੇ ਠੱਗੀ ਠੋਰੀ ਕੀਤੀ ਹੈ ਕੋਈ ਲੰਬੜੇ ਨਹੀਂ ਮਦਮਾਜ ਦੋ ਜਿੰਨੇ ਨਣੀ ਠੱਗੀ ਕੀਤੀ ਸੋ ਮੈਂ ਆਈ ਬੇਨਤੀ ਕਰਦਾ ਸਾਰੇ ਹੁਣ ਤੜੇ ਬੰਦੀ ਛੱਡ ਦਿਓ ਕੁਛ ਮਰਜੀ ਛੱਡ ਦਿਓ ਗਲਤੀ ਨਾ ਹੋਣੀ ਕਰਿਓ ਕਿਤੇ ਅ ਤਜਰਬੇ ਕਰਨੇ ਛੱਡ ਦਿਓ ਕਿਉਂਕਿ ਤਜਰਬੇ ਆ ਨਹੀਂ ਮਰਿਆ ਅਕਾਲੀ ਦਲ ਆਪਣੀ ਮਾਂ ਪਾਰਟੀ ਐ ਕੌਮ ਦੀ ਜਥੇਬੰਦੀ ਐ ਪੰਜਾਬ ਦੀ ਜਥੇਬੰਦੀ ਐ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਐ ਝਾੜੂ ਵਾਲਿਆਂ ਨੇ ਨਹੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਨਾ ਕਾਂਗਰਸ ਨੇ ਸਾਡੀ ਸੋਚ ਸਾਡਾ ਨਿਸ਼ਾਨਾ ਪੰਜਾਬ ਐ ਹਰ ਰਵਾਈ ਪੰਜਾਬੀ ਲੜਨ ਨੂੰ ਤਿਆਰ ਆ ਜਾਨ ਦੇਣ ਨੂੰ ਤਿਆਰ ਆ ਪੰਜਾਬ ਵਾਸਤੇ ਖੌਮ ਵਾਸਤੇ ਅੱਜ ਜਿਹੜਾ ਆਪਾਂ ਕਮਜ਼ੋਰ ਕਰਤਾ ਨਾ ਆਪਣੇ ਕਾਲੀ ਦਲ ਨੂੰ ਪਿਛਲੇ 10 ਸਾਲਾਂ ਚ ਸਭ ਤੋਂ ਵੱਡਾ ਨੁਕਸਾਨ ਆਪਣਾ ਹੋ ਗਿਆ ਜਿਹੜੇ ਮੁਲਖ ਦੀ ਜਿਹੜੇ ਸੂਬੇ ਦੀ ਫੌਜ ਖਤਮ ਹੋ ਜੇ ਜਾਂ ਕਮਜ਼ੋਰ ਹੋ ਜੇ ਉਹਦੇ ਜਿਹੜਾ ਆਉਂਦਾ ਉਹਦੇ ਤੇ ਹਮਲਾ ਕਰ ਲੈਂਦਾ ਤੁਸੀਂ ਦੇਖ ਲਓ ਤੁਸੀਂ ਕਾਲੀ ਦਲ ਕਮਜ਼ੋਰ ਕਰਾਇਆ ਅੱਜ ਤੁਹਾਡੇ ਗੁਰੂ ਘਰਾਂ ਦੇ ਕਬਜ਼ਾ ਕਰ ਗਏ ਪਰਤ ਹਜ਼ੂਰ ਸਾਹਿਬ ਦੇ ਕਿਤੇ ਹੁਣ ਸਿੱਕ ਕੌਮ ਦੀ ਮੈਨੇਜਮੈਂਟ ਨਹੀਂ ਹੈ ਮਹਾਰਾਸ਼ਟਰ ਸਰਕਾਰ ਨੇ ਕੰਟਰੋਲ ਲੈ ਲਿਆ ਤੱਕ ਪਟਨਾ ਸਾਹਿਬ ਦਾ ਬਿਹਾਰ ਸਰਕਾਰ ਨੇ ਕੰਟਰੋਲ ਲੈ ਲਿਆ ਦਿੱਲੀ ਕੁਦਰਤ ਦਾ ਪ੍ਰਬੰਧ ਕਮੇਟੀ ਦੇ ਦਿੱਲੀ ਸਰਕਾਰ ਲੈ ਗਈ ਐਸਜੀਪੀਸੀ ਥੋੜੀ ਤੋੜ ਕੇ ਹਰਿਆਣਾ ਅਲੱਗ ਕਰਤਾ ਤੇ ਹਰਿਆਣਾ ਮੁੱਖ ਮੰਤਰੀ ਫੈਸਲਾ ਕਰਦਾ ਤੇ ਅਕਾਲ ਤਖਤ ਸਾਹਿਬ ਤੇ ਵੀ ਕੰਟਰੋਲ ਕਰਨ ਨੂੰ ਆਈ ਸੀ ਆ ਤਾਂ ਮਸਾ ਬਚਾਇਆ ਐਸਜੀਪੀਸੀ ਇਹਨਾਂ ਦਾ ਨਿਸ਼ਾਨਾ ਇੱਕੋ ਹੀ ਕਰਿਆ ਕਿ ਜੇ ਇਹਨਾਂ ਦੇ ਕਬਜ਼ਾ ਕਰਨਾ ਹੈ ਤੇ ਅਕਾਲੀ ਦਲ ਨੂੰ ਖਤਮ ਕਰਨਾ ਪੈਣਾ ਹੈ ਇਹਨਾਂ ਦਾ ਨਿਸ਼ਾਨਾ ਇੱਕੋ ਹੀ ਰਿਹਾ ਕਿ ਬਾਦਲ ਨਾ ਖਤਮ ਕਰ ਦਿਓ ਦੇਖੋ ਇੱਥੋਂ ਤੱਕ ਚਲੇ ਗਏ ਮੈਨੂੰ ਗੋਲੀ ਮਾਰਨ ਤੱਕ ਆ ਗਏ ਸੀ ਪਰ ਰੱਬ ਨੇ ਜਿੱਥੇ ਜੀਨਾ ਪ੍ਰਮਾਤਮਾ ਨੇ ਹੁਣ ਕੋਈ ਫਿਕਰ ਨਹੀਂ ਇੰਟੀ ਸ਼ਾਜੇਸ਼ ਅਕਾਲੀ ਦਲ ਕੌਮ ਦੀ ਲੀਡਰਸ਼ਿਪ ਖਤਮ ਕਰਨ ਵਾਸਤੇ ਇਹਨਾਂ ਨੇ ਸ਼ੁਰੂ ਕੀਤੀ ਪਰ ਕਾਮਯਾਬੀ ਮਿਲੋਂ ਦੇ ਤਰ ਪਰਮਾਤਮਾ ਨੇ ਤੇ ਜਿਹੜੇ ਖਤਮ ਕਰਨ ਨੂੰ ਫਿਰਦੇ ਸੀ ਉਹ ਅੱਜ ਸੰਸਦਾਂ ਦੇ ਰੋਲ ਦੇ ਫਿਰਦੇ ਐਸ ਕਰਕੇ ਮੈਂ ਬੇਨਤੀ ਕਰਨਾ ਹੈ ਸਾਰਿਆਂ ਨੂੰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਐ ਨਾ ਸੱਚ ਹੋ ਗਿਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਹੈ ਐਨੀ ਅਗਲੀ ਸਰਕਾਰ ਦਾ ਫੈਸਲਾ ਕਰਨਾ ਐਸ ਇਲੈਕਸ਼ਨ ਨੇ ਦਿਖਾ ਦਿਓ ਸਾਰਿਆਂ ਨੂੰ ਕਿ ਆਪਾਂ ਵਾਪਸ ਆਪਣੀ ਕੌਮ ਦੀ ਜਥੇਬੰਦੀ ਪੰਜਾਬ ਦੀ ਜਥੇਬੰਦੀ ਨੂੰ ਟਕੜਾ ਕਰਕੇ ਆਈ ਜਤੈਮੰਦੀ ਹੈ ਜਿਹੜੇ ਤੁਹਾਡੇ ਪਿੰਡਾਂ ਨੂੰ ਅੱਗੇ ਲੈ ਕੇ ਜਾਊਗੀ ਪੰਜਾਬ ਨੂੰ ਅੱਗੇ ਲੈ ਜਾਊਗੀ ਤੇ ਤੁਹਾਡੀ ਪੰਜਾਬ ਦੀ ਢੰਡਾ ਚੂਲਣ ਵਾਪਸ ਲਾਊਗੀ ਤੇ ਆਹ ਜਿੰਨੇ 10 ਸਾਲ ਦੀਆਂ ਕਮੀਆਂ ਆ ਉਹ ਸਾਰੀਆਂ ਇਕ ਅਖਾਲੀ ਨਾਲ ਵਾਦਾ ਕਰਦਾ ਤੁਹਾਡਾ ਪੂਰੇ ਕਰੂੰਗਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ 35 ਗਿਆ ਪਿਛਮ ਉਮੀਦਵਾਰ ਅੰਦਰ ਸਾਹਿਬ ਹਲਕਾ ਗੁਰੂ ਵਰਸ ਹੈ ਸਾਹ ਨਿਸ਼ਾਨ ਸਿੰਘ ਤੇ ਕਰੀ ਆਪਾਂ ਇਲਾਕੇ ਦੀ ਸਮੂਚੀ ਕਾਲੀ ਦਲ ਦੀ ਲੀਡਰਸ਼ਿਪ ਬੈਠੀ ਹੈ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਨੀ ਮਾਨ ਜੀ ਤੇ ਬੋਬੀ ਮਾਨ ਜੀ ਦੋਨੋਂ ਹੀ ਇਹਨਾਂ ਨੇ ਝੂਠੇ ਕੇਸ ਪਾ ਕੇ ਉਹ ਅੰਦਰ ਭੇਜਿਆ ਆਇ ਕਹਿੰਦਾ ਪਰਿਵਾਰ ਹੈ ਜਿਹੜਾ ਵਰਕਰਾਂ ਨਾਲ ਖੜਦਾ ਹੈ ਤੇ ਕਾਲੀ ਦਲ ਦਾ ਵਾਪਾਧਾਰ ਹੈ ਐਮਪੀ ਸਾਹਿਬ ਸਰ ਜੋਰਾ ਸਿੰਘ ਮਾਨ ਮੇਰੇ ਪਿਤਾ ਬਦਲ ਸਾਹਿਬ ਦੇ ਸਭ ਤੋਂ ਨਜ਼ਦੀਕੀ ਸਾਥੀ ਉਸ ਸਮੇਂ ਜਦੋਂ ਬਹੁਤ ਬੁਰਾ ਦੌਰ ਸੀ ਨਾਲ ਬੰਧੇ ਹੁੰਦੇ ਸੀ ਬੰਦੂਕ ਲੈ ਕੇ ਇਦਾਂ ਲੋਕੀ ਡਰਦੇ ਹੁੰਦੇ ਸੀ ਪਤਾ ਨਹੀਂ ਕਿਹੜੇ ਕੋਈ ਕਰ ਦੇਣਾ ਆਖਿਰ ਇਸ਼ਤਾ ਤੂੰ ਵੀ ਇਸ਼ਤਾ ਪੀੜੀ ਤੇ ਪੀੜੀ ਚਲੀ ਜਾਂਦਾ ਉਹ ਨੋਨੀ ਤੇ ਬਾਬੀ ਜਮਾ ਭਰਾਵਾ ਮੰਗੂ ਇਆਂ ਸਾਰਾ ਪਰਿਵਾਰ ਹੀ ਭਰਾਵਾ ਮੰਗੂ ਐ ਇਹ ਬਈ ਇਸੇ ਥਰੋਂ ਇਹਨਾਂ ਨਾਲੋਂ ਧੱਕਾ ਹੋਇਆ ਤੇ ਜਿਹਨੇ ਕੀਤਾ ਹੁਣ ਤਾਂ 7-8 ਮਹੀਨੇ ਲੱਗੇ ਬੋਲ ਅਨਸਰ ਮਹਾਤਮਾ ਮੇਰਖਨ ਥੋੜਾ ਸਾਥ ਹੋਏ ਸਰਕਾਰ ਤੁਸੀਂ ਆਪਣੀ ਲੈ ਆਓ ਮੈਂ ਨਾ ਕਹਿਣਾ ਚਾਹਣਾ ਗੁਰੂ ਸਾਹਿਬ ਹਾਇਰ ਲਓ ਉਹਨੇ ਜਿਹੜੇ 2-4 ਹਜ਼ਾਰ ਵਾਲੀ ਕਸਰ ਜੀ ਕੱਢਦੀ ਆ ਪਤਨ ਜਮਾ ਨੇੜੇ-ਨੇੜੇ ਲਿਆ ਕੇ ਨਾ ਹੁਣ ਤਾਂ 6-10-20 ਹਜ਼ਾਰ ਦੀ ਲਾਓ ਵਧੀਆ ਮੰਤਰੀ ਬਣਾ ਕੇ ਉਹਨੂੰ ਭੇਜਾਂਗੇ ਇੱਥੇ ਥੋੜੀ ਸੇਵਾ ਕਰੇ ਹੋ ਰੱਬ ਅੱਜ ਲੋੜ ਹੈ ਪੰਜਾਬ ਨੂੰ ਬਚਾਉਂਦੀ ਹਾਲਾਤ ਦੇ ਕੀ ਬਣੇ ਪਏ ਮੈਂ ਥੋੜੇ ਦਿਨ ਪਹਿਲੇ ਬੈਠਾ ਸੋਚੀ ਜਾਂਦਾ ਸੀ ਕਿ ਪਿਛਲੇ 60 ਸਾਲ ਜਿਹੜੇ ਮੁੱਖ ਮੰਤਰੀ ਬਣੇ ਐ ਤੇ ਉਹਨਾਂ ਨੇ ਕੀ ਕੀਤਾ ਫਿਰ ਮਨ ਗੇਲ ਲੱਗ ਗਿਆ ਇੱਕ ਮੁੱਖ ਮੰਤਰੀ ਜਾਨੀ ਜ਼ੈਲ ਸਿੰਘ ਬਣੇ ਇਸੇ ਨੂੰ ਹੀ ਪਤਾ ਉਹਨਾਂ ਨੇ ਕੀ ਕੀ ਦੇਣਾ ਉਹਨਾਂ ਦੇ ਪੰਜਾਬ ਕੋਈ ਕਿਹੜਾ ਪੁੱਲ ਬਣਾਇਆ ਕਿਹੜੀ ਸੜਕ ਕੋਈ ਕੁਝ ਵੀ ਨਹੀਂ ਪਤਾ ਨਾ ਕੋਈ ਕੀਤਾ ਦਰਪਾਰਾ ਸਿੰਘ ਬਣੇ 5 ਸਾਲ ਕਾਂਗਰਸ ਦੇ ਬੈਂ ਸਿੰਘ ਬਣੇ 5 ਸਾਲ ਕਾਂਗਰਸ ਦਾ ਕੈਪਟਨ ਮਨਿੰਦਰ ਸਿੰਘ 10 ਸਾਲ ਬਣਿਆ ਕਾਂਗਰਸ ਕਾਂਗਰਸ ਦਾ ਜਿਵੇਂ ਆਏ ਸੀ ਤਾਂ ਉਵੇਂ ਹੀ ਚਲੇ ਗਏ ਦੱਖਾਂ ਨਹੀਂ ਤੋੜਿਆ ਕੱਲਾ ਰਾਜ ਕਰਨ ਵਾਸਤੇ ਆਉਂਦੇ ਆ 5 ਸਾਲ ਐਸ਼ ਕਰਨ ਵਾਸਤੇ ਆਉਂਦੇ ਲੁੱਟਣ ਆਉਂਦੇ ਆ ਤੇ ਹੁਣ ਆਲਾ ਤਾਂ ਜਮੇ ਪਾਗਲ ਹੈ ਕਿਹੜਾ ਸ਼ਰਮ ਹੁੰਦੀ ਹੈ ਕਿ ਮੁੱਖ ਮੰਤਰੀ ਹੈ ਤੁਸੀਂ ਦੇਖ ਲਓ 30 ਸਾਲ ਆਇਆ ਮੁੱਖ ਮੰਤਰੀ ਝਪਾਂਜੇ ਛੇ ਕਿ ਉਹਨਾਂ ਦਾ ਮੁਕਾਬਲਾ ਵੱਡੇ ਬਾਦਲ ਸਾਹਿਬ ਜਿਹੜੇ 22 ਸਾਲ ਸਨ ਪੰਜ ਵਾਰ ਮੁੱਖ ਮੰਤਰੀ ਬਣੇ ਮੈਂ ਕਿਤੇ ਕਿਤੇ ਸੋਚਦਾ ਹੁੰਦਾ ਹੁਣਾ ਜੇ ਬਾਪੂ ਬਾਦਲ ਸਿਆਸਤ ਚ ਨਾ ਹੋਵੇ ਤੇ ਐਗੇ ਜਿਹੜੇ 6 ਆਏ ਸੀ ਐਗੇ 4 ਖੁਰ ਆ ਜਾਂਦੇ ਕਿਹਨੇ ਡੀਵਲ ਕਨੈਕਸ਼ਨ ਦੇਣੇ ਸੀ ਕਿਹਨੇ ਇੱਕ ਮੋਕੇ ਦੇਣੇ ਸੀ ਕਿਹਨੇ ਪੱਕੇ ਖਾਲੇ ਬਣਾਉਣੇ ਸੀ ਕਿਹਨੇ ਬਾਰਡਰ ਤੇ ਜ਼ਮੀਨਾਂ ਦੇਣੀਆਂ ਸੀ ਕਿਹਨੇ ਆਟਾ-ਦਾਰ ਦੇਣਾ ਸੀ ਕਿਹਨੇ ਸ਼ਗਨ ਦੇਣਾ ਸੀ ਕਿਹਨੇ ਪੈਨਸ਼ਨ ਦੇਣਾ ਸੀ ਕਿਹਨੇ ਸਾਨੂੰ ਐਮਐਸਪੀ ਲਿਆਉਣੀ ਸੀ ਥੋੜੀ ਅੰ ਪਿੰਡਾਂ 'ਚ ਮੰਡੀਆਂ ਬਣਾਉਣੀਆਂ ਸੀ ਬੰਦਾ ਇਹਨੇ ਸਾਰਾ ਕੁਝ ਕੀਤਾ ਵੇਖਣ ਦੇ ਬਰਕਰਾਰ ਰਮੀਏ ਜੀ ਕਸਰ ਹੀ ਦਾ ਆ ਤੁਸੀਂ ਗੱਲ ਦੇਖ ਲਓ ਜਦੋਂ ਹੁੰਦੇ ਸਰਕਾਰ ਤੁਸੀਂ ਉਹ ਬੰਦੀ ਉਹਨਾਂ ਦਾ ਨਿਸ਼ਾਨਾ ਰਾਜ ਕਰਨਾ ਨਹੀਂ ਸੀ ਉਹਨਾਂ ਸੀ ਕੱਲਾ ਸੇਵਾ ਕਰਨਾ ਸਵੇਰੇ 4 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਕਿਸੇ ਨਾ ਕਿਸੇ ਪਿੰਡ ਤੇ ਸ਼ਹਿਰ ਤੇ ਮੰਡੀ ਤੇ ਹੁੰਦੇ ਦੱਸੋ ਕੀ ਚਾਹੀਦਾ ਦੱਸੋ ਕੀ ਕਰਨਾ ਹੈ ਤੁਸੀਂ ਜਿੰਨੀ ਡਿਵੈਲਪਮੈਂਟ ਹੈ ਜਿੰਨੀ ਡਿਵੈਲਪਮੈਂਟ ਉਹ ਤੋਂ ਹੀ ਹੋਈ ਹੈ ਜਦੋਂ ਕਾਲੀ ਸਰਕਾਰ ਆਉਂਦੀ ਹੈ ਇੱਕ ਨਿਸ਼ਾਨੀ ਥੋੜੀ ਕਿਸੇ ਦੀ ਨਹੀਂ ਹੈ ਆ ਸਾਰੇ ਦੂਜੇ ਐਮਐਲਏ ਬਣਨ ਵਾਸਤੇ ਗਨਮੈਨ ਲੈਣ ਵਾਸਤੇ ਚੇਅਰਮੈਨੀਆਂ ਲੈਣ ਵਾਸਤੇ ਮੰਤਰੀ ਬਣਨ ਵਾਸਤੇ ਆਉਂਦੇ ਆ ਕਿ ਮੰਤਰੀ ਬਣ ਜਾਣਗੇ ਹੋਰ ਫੇਕੀ ਢੋਰੀ ਮਾਰਾਂਗੇ ਅੱਜ ਦੀ ਸਰਕਾਰ ਆ ਚਾਰੂ ਵਾਲੇ ਤਾਂ ਰਕਾੜੀ ਤੋੜਦੇ ਮੈਨ ਲੱਗਦਾ ਇਹ ਤਾਂ ਮਾੜੀ ਸਰਕਾਰ ਮੈਨ ਲੱਗਦਾ ਪੂਰੇ ਹਿੰਦੁਸਤਾਨ ਦੀ ਦੁਨੀਆ 'ਚ ਵੀ ਨਹੀਂ ਕੋਈ ਮਾੜਾ ਤਾਂ ਫਿੱਕਰੀ ਨਹੀਂ ਲੁੱਟਣ ਤਾਂ ਲੱਗਿਆ ਆਪਣੀ ਸ਼ਕਲ ਦਿਖਾਉਣ ਵਾਸਤੇ ਘੱਟੋ ਘੱਟ ਹਜ਼ਾਰ ਕਰੋੜ ਲਾਉਂਦਾ ਕੋਈ ਕੰਦ ਨਹੀਂ ਛੱਡੀ ਆਇਆ ਭਗਵਾਨ ਦਵਾਨ ਕੋਈ ਸੜਕ ਨਹੀਂ ਛੱਡੀ ਝੂਠ ਤੇ ਚੂਲ ਫੋਚੀ ਜਾਂਦਾ ਫੋਟੋ ਲਾ ਲਾ ਕੇ ਮੈਂ ਕਿਹਾ ਜਿਹੜੀ ਫੋਟੋ ਇੰਨੇ ਲੋਕੀ ਦੁਖੀ ਹੋਏ ਬੈਠੇ ਰਿਹਾ ਫੋਟੋ ਤੋਂ ਹਲੇ ਤੱਕ ਆਇਆ ਹਾਂ ਤੋਂ ਨੇੜੇ ਇੱਕ 2000 ਮੀਟਰ ਫਿਰ ਸਾਰੇ ਖੇਤਰ ਮਾਰਿਆ ਕਰਨੇ ਉਹ ਫੋਟੋ ਨੂੰ ਐਸ ਕਰਕੇ ਗੁਰੂ ਸਾਹਿਬ ਬੇਨਤੀ ਕਰਦਾ ਵੇਖੋ ਬਹੁਤ ਆਪਾਂ ਪਿੱਛੇ ਰਹਿ ਗਏ ਆ ਮੈਨੂੰ ਤੁਹਾਡੇ ਤੇ ਮਾਣ ਆ ਕਿਉਂਕਿ ਤੁਸੀਂ ਮੈਨੂੰ ਪਾਰਲੀਮੈਂਟ ਦਾ ਮੌਕਾ ਦਿੱਤਾ ਤੇ ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ ਕਿ ਮੌਕਾ ਕਿਤੇ ਆ ਜੇ ਆ ਜਿਹੜਾ ਫਿਰੋਜ਼ਪੁਰ ਪਾਰਲੀਮੈਂਟ ਹੈ ਤੁਹਾਨੂੰ ਇਹ ਜਾ ਨਜ਼ਾਰਾ ਲਿਆ ਕੇ ਦਿਖਾ ਦੂੰਗਾ ਐਜੇ ਤੁਹਾਨੂੰ ਜਿਹੜੀਆਂ ਕਿਸੇ ਚੀਜ਼ ਦੀ ਕਮੀ ਵੇਣ ਵੀ ਦੇਣਾ ਨਾਲੇ ਤੁਹਾਨੂੰ ਪਤਾ ਮੇਰੇ ਕੰਮ ਕਰਨ ਦਾ ਤਰੀਕਾ ਪਤਾ ਹੈ ਹਨਾ ਆ ਜਲਾਲਾਬਾਦ ਜਾ ਕੇ ਦਿਓ ਹੁ ਉਹਦੇ ਹੀ ਬਾਦੂ ਸਾਰ ਬੋਲੇ ਆਈ ਸੋ ਨਿਹਾਲ ਜੀ ਜਲਾਲਾਬਾਦ ਜਿੰਨੇ ਠੱਗੀ ਠੋਰੀ ਕੀਤੀ ਹੈ ਕੋਈ ਲੰਬਣੀ ਨਹੀਂ ਬਦਮਾਸ਼ ਜਿੰਨੇ ਇਹਨਾਂ ਨੇ ਠੱਗੀ ਕੀਤੀ ਸੋ ਮੈਂ ਆਈ ਬੇਨਤੀ ਕਰਦਾ ਸਾਰਿਆਂ ਨੂੰ ਹੁਣ ਧੜੇ ਬੰਦੀ ਛੱਡ ਦਿਓ ਕੁਛ ਮਰਜੀ ਛੱਡ ਦਿਓ ਗਲਤੀ ਨਾ ਹੁਣ ਇੱਕ ਕਰਿਓ ਕਿਤੇ ਅ ਤਜਰਬੇ ਕਰਨੇ ਛੱਡ ਦਿਓ ਕੌਕੀ ਤਜਰਬੇ ਨਹੀਂ ਮਰਿਆ ਅਕਾਲੀ ਦਲ ਆਪਣੀ ਮਾਂ ਪਾਰਟੀ ਹੈ ਕੌਮ ਦੀ ਜਥੇਬੰਦੀ ਹੈ ਪੰਜਾਬ ਦੀ ਜਥੇਬੰਦੀ ਹੈ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਝਾੜੂ ਵਾਲੇ ਨਹੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਨਾ ਕਾਂਗਰਸ ਨਹੀਂ ਸਾਡੀ ਸੋਚ ਸਾਡਾ ਨਿਸ਼ਾਨਾ ਪੰਜਾਬ ਹੈ ਹਰ ਰਵਾਈ ਪੰਜਾਬੀ ਲੜਨ ਨੂੰ ਤਿਆਰ ਹੈ ਜਾਨ ਦੇਣ ਨੂੰ ਤਿਆਰ ਹੈ ਪੰਜਾਬ ਵਾਸਤੇ ਕੌਮ ਵਾਸਤੇ ਅੱਜ ਜਿਹੜਾ ਆਪਾਂ ਕਮਜ਼ੋਰ ਕਰਤਾ ਨਾ ਆਪਣੇ ਅਕਾਲੀ ਦਲ ਨੂੰ ਪਿਛਲੇ 10 ਸਾਲਾਂ 'ਚ ਸਭ ਤੋਂ ਵੱਡਾ ਨੁਕਸਾਨ ਆਪਣਾ ਹੋ ਗਿਆ ਜਿਹੜੇ ਮੁਲਖ ਦੀ ਜਿਹੜੇ ਸੂਬੇ ਦੀ ਫੌਜ ਖਤਮ ਹੋ ਜੇ ਜਾਂ ਕਮਜ਼ੋਰ ਹੋ ਜੇ ਉਹਦੇ ਜਿਹੜਾ ਆਉਂਦਾ ਉਹਦੇ ਤੇ ਹਮਲਾ ਕਰ ਲੈਂਦਾ ਤੁਸੀਂ ਦੇਖ ਲਓ ਤੁਸੀਂ ਕਾਲੀ ਦਲ ਕਮਜ਼ੋਰ ਕਰਾਇਆ ਅੱਜ ਤੁਹਾਡੇ ਗੁਰੂ ਘਰਾਂ ਦੇ ਕਬਜ਼ਾ ਕਰ ਗਏ ਪਰ ਹਜ਼ੂਰ ਸਾਹਿਬ ਦੀ ਜਿੱਦੇ ਹੁਣ ਸਿੱਖ ਕੌਮ ਦੀ ਮੈਨੇਜਮੈਂਟ ਨਹੀਂ ਹੈ ਮਹਾਰਾਸ਼ਟਰ ਸਰਕਾਰ ਨੇ ਕੰਟਰੋਲ ਲੈ ਲਿਆ ਤਖਤ Patna ਸਾਹਿਬ ਦਾ ਬਿਹਾਰ ਸਰਕਾਰ ਨੇ ਕੰਟਰੋਲ ਲੈ ਲਿਆ ਦਿੱਲੀ ਕੁਰਤਵਾ ਪ੍ਰਬੰਧ ਕਮੇਟੀ ਦੇ ਦਿੱਲੀ ਸਰਕਾਰ ਲੈ ਗਈ ਐਸਜੀਪੀਜੀ ਥੋੜੀ ਤੋੜ ਕੇ ਹਰਿਆਣਾ ਲੱਗ ਕਰਦਾ ਤੇ ਉਹ ਤੇ ਹਰਿਆਣਾ ਮੁੱਖ ਮੰਤਰੀ ਫੈਸਲਾ ਕਰਦਾ ਤੇ ਉਹ ਅਕਾਲ ਤਖਤ ਸਾਹਿਬ ਤੇ ਵੀ ਕੰਟਰੋਲ ਕਰਨ ਨੂੰ ਆਈ ਸੀ ਆ ਤਾਂ ਮਸਾ ਬਚਾਇਆ ਐਸਜੀਪੀਸੀ ਇਹਨਾਂ ਦਾ ਨਿਸ਼ਾਨਾ ਇੱਕੋ ਹੀ ਕਰਿਆ ਕਿ ਜੇ ਪੰਜਾਬ ਤੇ ਕਬਜ਼ਾ ਕਰਨਾ ਹੈ ਤੇ ਕਾਲੀ ਦਲ ਨੂੰ ਖਤਮ ਕਰਨਾ ਪੈਣਾ ਹੈ ਇੰਨਾ ਦਾ ਨਿਸ਼ਾਨਾ ਇੱਕੋ ਹੀ ਰਿਹਾ ਕਿ ਬਾਦਲ ਨਾ ਖਤਮ ਕਰ ਦਿਓ ਦੇਖੋ ਇੱਥੋਂ ਤੱਕ ਚਲੇ ਗਿਆ ਮੈਨੂੰ ਗੋਲੀ ਮਾਰਨ ਤੱਕ ਚ ਆ ਗਏ ਪਰ ਰੱਬ ਨੇ ਜਿੱਥੇ ਜੀਦਾ ਪ੍ਰਮਾਤਮਾ ਨੇ ਹੁਣ ਕੋਈ ਫਿਕਰ ਨਹੀਂ ਇੰਦੀ ਸਾਜੇਸ਼ ਅਕਾਲੀ ਦਲ ਕੌਮ ਦੀ ਲੀਡਰਸ਼ਿਪ ਖਤਮ ਕਰਨ ਵਾਸਤੇ ਇਹਨਾਂ ਨੇ ਸ਼ੁਰੂ ਕੀਤੀ ਪਰ ਕਾਮਯਾਬੀ ਮਿਲਣ ਦੇ ਤਰ ਪਰਮਾਤਮਾ ਨੇ ਤੇ ਜਿਹੜੇ ਖਤਮ ਕਰਨ ਨੂੰ ਫਿਰਦੇ ਸੀ ਉਹ ਅੱਜ ਸੰਕਾ ਦੇ ਰੋਲ ਦੇ ਫਿਰਦੇ ਐਸ ਕਰਕੇ ਮੈਂ ਬੇਨਤੀ ਕਰਨਾ ਹੈ ਸਾਰਿਆਂ ਨੂੰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਥਿੰਗ ਐਨਾ ਸੱਚ ਹੋ ਗਿਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਥੀ ਇਲੈਕਸ਼ਨ ਹੈ ਐਣੀ ਅਗਲੀ ਸਰਕਾਰ ਦਾ ਫੈਸਲਾ ਕਰਨਾ ਹੈ ਇਸ ਇਲੈਕਸ਼ਨ ਨੇ ਦਿਖਾ ਦਿਓ ਸਾਰਿਆਂ ਨੂੰ ਕਿ ਆਪਾਂ ਵਾਪਸ ਆਪਣੀ ਕੌਮ ਦੀ ਜੱਥੇਬੰਦੀ ਪੰਜਾਬ ਦੀ ਜੱਥੇਬੰਦੀ ਨੂੰ ਟਕੜਾ ਕਰਕੇ ਆਈ ਜੱਥੇਬੰਦੀ ਹੈ ਜਿਹੜੇ ਤੁਹਾਡੇ ਪਿੰਡਾਂ ਨੂੰ ਅੱਗੇ ਲੈ ਕੇ ਜਾਓਗੇ ਪੰਜਾਬ ਨੂੰ ਅੱਗੇ ਲੈ ਜਾਓਗੇ ਤੇ ਤੁਹਾਡੀ ਪੰਜਾਬ ਦੀ ਝੰਡਾ ਚੁਲਣ ਵਾਪਸ ਲਾਉਗੀ ਤੇ ਆ ਜਿੰਨੇ 10 ਸਾਲ ਕਮੀਆਂ ਉਹ ਸਾਰੀਆਂ ਇੱਕ ਅਖਾਲੀ ਦਲ ਵਾਦਾ ਕਰਨ ਤੁਣਾ ਪੂਰੇ ਕਰੂੰਗਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਤੇ ਜੀਆ ਗਿਆ ਪ੍ਰਿਸ਼ਮ ਉਮੀਦਵਾਰ ਹਲਕਾ ਗੁਰੂ ਵਰਸਾ ਸਾਮ ਸ਼ਾਮ ਸਿੰਘ ਤੇ ਕਰੇ ਆਪਾਂ